ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਭੈਣ ਦੀ ਇਹ ਕਹਾਣੀ ਆ, ਉਹ ਇਸ ਟਾਈਮ ਤੇ ਕੈਨੇਡਾ ਦੇ ਵਿੱਚ ਰਹਿ ਰਹੀ ਆ, ਪਰ ਜਦੋਂ ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਆ, ਉਦੋਂ ਉਹ ਭੈਣ ਪੰਜਾਬ ਦੇ ਵਿੱਚ ਸੀ। ਇਹ ਭੈਣ ਹੋਰੀਂ ਤਿੰਨ ਭੈਣਾਂ ਹੁੰਦੀਆਂ ਨੇ ਤੇ ਜਿਹੜੀ ਭੈਣ ਦੀ ਇਹ ਕਹਾਣੀ ਆ, ਉਹ ਸਭ ਤੋਂ ਛੋਟੀ ਹੁੰਦੀ ਆ। ਤਾਂ ਪਹਿਲਾਂ ਵੱਡੀ ਭੈਣ ਦਾ ਵਿਆਹ ਹੁੰਦਾ, ਫੇਰ ਵਿਚਕਾਰਲੀ ਭੈਣ ਦਾ ਵਿਆਹ ਹੁੰਦਾ। ਜਦੋਂ ਵਿਚਕਾਰਲੀ ਭੈਣ ਦਾ ਵਿਆਹ ਹੁੰਦਾ ਤਾਂ ਜਿਹੜਾ ਉਹਦਾ ਘਰ ਵਾਲਾ ਹੁੰਦਾ, ਉਹ ਬਹੁਤ ਜ਼ਿਆਦਾ ਸ਼ਰਾਬ ਸ਼ਰੂਬ ਪੀਂਦਾ ਹੁੰਦਾ। ਸ਼ਰਾਬ ਪੀਣ ਕਰਕੇ ਉਹਨਾਂ ਦੋਵਾਂ ਜੀਆਂ ਦੀ ਆਪਸ ਦੇ ਵਿੱਚ ਬਹੁਤ ਘੱਟ ਬਣਦੀ ਹੁੰਦੀ ਆ, ਲੜਾਈ ਝਗੜਾ ਬਹੁਤ ਜ਼ਿਆਦਾ ਹੁੰਦਾ। ਚਲੋ ਜੀ, ਇਸ ਤਰ੍ਹਾਂ ਲੜਾਈ ਝਗੜਾ ਚੱਲਦਾ ਰਹਿੰਦਾ ਤਾਂ ਹੌਲੀ ਹੌਲੀ ਵਿਚਕਾਰਲੀ ਭੈਣ ਤੇ ਉਹਦਾ ਘਰ ਵਾਲਾ ਲੁਧਿਆਣੇ ਸ਼ਿਫਟ ਹੋ ਜਾਂਦੇ ਆ ਤੇ ਇੱਥੇ ਆ ਕੇ ਕੋਈ ਨਵਾਂ ਬਿਜ਼ਨਸ ਸ਼ੁਰੂ ਕਰ ਲੈਂਦੇ ਆ। ਤੇ ਉਸ ਬਿਜ਼ਨਸ ਦੇ ਵਿੱਚ ਜਿਹੜਾ ਪਾਰਟਨਰ ਹੁੰਦਾ, ਉਹ ਵਿਚਕਾਰਲੀ ਭੈਣ ਦੇ ਘਰ ਵਾਲੇ ਦਾ ਮਾਸੀ ਦਾ ਮੁੰਡਾ ਹੁੰਦਾ। ਚਲੋ ਜੀ, ਘਰ ਵਾਲਾ ਕੰਮ ਤੇ ਚਲਾ ਜਾਂਦਾ ਸੀਗਾ, ਬੱਚੇ ਸਕੂਲ ਚਲੇ ਜਾਂਦੇ ਸੀ ਤੇ ਜਿਹੜਾ ਉਹ ਮਾਸੀ ਦਾ ਮੁੰਡਾ ਸੀਗਾ, ਉਹ ਸਾਰਾ ਸਾਰਾ ਦਿਨ ਵਿਚਕਾਰਲੀ ਭੈਣ ਦੇ ਕੋਲ ਬੈਠਾ ਰਹਿੰਦਾ। ਮੁੱਕਦੀ ਗੱਲ ਕੀ, ਦੋਵਾਂ ਦਾ ਆਪਸ ਦੇ ਵਿੱਚ ਪਿਆਰ ਪੈ ਗਿਆ, ਸਬੰਧ ਬਣਨੇ ਸ਼ੁਰੂ ਹੋ ਗਏ। ਤਾਂ ਵਿਚਕਾਰਲੀ ਭੈਣ ਜਦੋਂ ਵੀ ਪੇਕਿਆਂ ਤੇ ਆਇਆ ਕਰੇ ਤਾਂ ਉਸ ਮੁੰਡੇ ਦੀਆਂ, ਮਾਸੀ ਦੇ ਮੁੰਡੇ ਦੀਆਂ ਬਹੁਤ ਜ਼ਿਆਦਾ ਤਾਰੀਫਾਂ ਕਰਿਆ ਕਰੇ ਕਿ ਉਹ ਮੁੰਡਾ ਬਹੁਤ ਚੰਗਾ, ਬਹੁਤ ਵਧੀਆ ਉਹਦਾ ਸੁਭਾਅ, ਨਸ਼ੇ ਪੱਤੇ ਨਹੀਂ ਕਰਦਾ। ਕੁੱਲ ਮਿਲਾ ਕੇ ਉਹਦੀਆਂ ਸਿਫਤਾਂ ਦੇ ਪੁਲ ਬੰਨ੍ਹਿਆ ਕਰੇ ਜਦੋਂ ਵੀ ਪੇਕਿਆਂ ਤੇ ਆਇਆ ਕਰੇ। ਪਰ ਕਿਸੇ ਨੂੰ ਨਹੀਂ ਸੀ ਪਤਾ ਵੀ ਇਹ ਸਿਫਤਾਂ ਕਿਉਂ ਹੋ ਰਹੀਆਂ ਨੇ, ਕਿਹੜੀ ਚਾਲ ਖੇਡੀ ਜਾ ਰਹੀ ਹੈ। ਚਲੋ ਜੀ, ਸਾਲ 2 ਸਾਲਾਂ ਬਾਅਦ ਜਦੋਂ ਛੋਟੀ ਭੈਣ ਪਲੱਸ 2 ਕਰ ਲੈਂਦੀ ਆ, ਤਾਂ ਜਿਹੜੀ ਵਿਚਕਾਰਲੀ ਭੈਣ ਹੁੰਦੀ ਆ, ਉਹ ਆਪਦੇ ਪੇਕਿਆਂ ਤੇ ਆ ਕੇ ਛੋਟੀ ਭੈਣ ਦਾ ਰਿਸ਼ਤਾ ਮੰਗਦੀ ਆ ਆਪਦੇ ਘਰ ਵਾਲੇ ਦੇ ਮਾਸੀ ਦੇ ਮੁੰਡੇ ਲਈ, ਜਿਹੜਾ ਕਿ ਉਹਦਾ ਆਸ਼ਕ ਹੁੰਦਾ। ਆਪਦੇ ਆਸ਼ਕ ਲਈ ਆਪਦੀ ਛੋਟੀ ਭੈਣ ਦਾ ਰਿਸ਼ਤਾ ਮੰਗਦੀ ਆ ਪੇਕੇ ਆ ਕੇ। ਪਰ ਗੱਲ ਇੱਥੇ ਆ ਕੇ ਖੜ੍ਹ ਜਾਂਦੀ ਆ, ਕਿਉਂਕਿ ਉਹ ਮੁੰਡਾ ਘੱਟੋ ਘੱਟ 10 ਸਾਲ ਵੱਡਾ ਹੁੰਦਾ ਛੋਟੀ ਭੈਣ ਨਾਲੋਂ, ਕਿਉਂਕਿ ਛੋਟੀ ਭੈਣ ਨੇ ਹਜੇ ਪਲੱਸ 2 ਹੀ ਕੀਤੀ ਹੁੰਦੀ ਆ। ਇੱਕ ਵਾਰੀ ਘਰ ਦੇ ਨਾਂਹ ਕਰ ਦਿੰਦੇ ਆ, ਨਾਂਹ ਨੁੱਕਰ ਕਰ ਦਿੰਦੇ ਆ, ਲਾਰਾ ਲੱਪਾ ਲਾ ਦਿੰਦੇ ਆ, ਤਾਂ ਜਿਹੜੀ ਵਿਚਕਾਰਲੀ ਭੈਣ ਹੁੰਦੀ ਆ, ਉਹ ਇੱਕੋ ਧਮਕੀ ਦਿੰਦੀ ਆ ਆਪਦੇ ਮਾਂ ਪਿਓ ਨੂੰ ਕਿ ਮੈਂ ਤੁਹਾਡੇ ਨਾਲ ਵਰਤਣਾ ਬਿਲਕੁਲ ਛੱਡ ਦੇਣਾ, ਮੈਂ ਆਉਣਾ ਜਾਣਾ ਬਿਲਕੁਲ ਛੱਡ ਦੇਣਾ, ਜੇ ਤੁਸੀਂ ਮੈਨੂੰ ਰਿਸ਼ਤਾ ਨਾ ਦਿੱਤਾ। ਚਲੋ ਜੀ, ਜਦੋਂ ਵਿਚਕਾਰਲੀ ਭੈਣ ਨੇ ਇੰਨੀ ਗੱਲ ਕਹਿ ਦਿੱਤੀ ਮੇਰੇ ਮਾਂ ਪਿਓ ਨੂੰ ਕਹਿੰਦੀ, ਤਾਂ ਫਿਰ ਉਹ ਰਿਸ਼ਤਾ ਪੱਕਾ ਹੋ ਗਿਆ। ਤਾਂ ਸਾਲ ਕੁ ਬਾਅਦ ਵਿਆਹ ਕਰ ਦਿੱਤਾ ਜਾਂਦਾ। ਤਾਂ ਜਿਹੜੀ ਛੋਟੀ ਭੈਣ ਆ, ਉਹ ਕਹਿੰਦੀ ਵੀ ਮੈਂ ਦੇਖਿਆ ਵੀ ਮੇਰੇ ਵਿਆਹ ਦੇ ਵਿੱਚ ਜਿਹੜੀ ਮੇਰੀ ਵਿਚਕਾਰਲੀ ਭੈਣ ਨੇ ਮੈਨੂੰ ਰਿਸ਼ਤਾ ਕਰਾਇਆ ਹੁੰਦਾ, ਉਹ ਬੜਾ ਮੱਚੀ ਮੱਚੀ ਹੁੰਦੀ ਆ, ਵਿਆਹ ਦੇ ਵਿੱਚ ਬਿਲਕੁਲ ਵੀ ਖੁਸ਼ ਨਹੀਂ ਹੁੰਦੀ। ਹਾਲਾਂਕਿ ਉਹਨੇ ਰਿਸ਼ਤਾ ਵੀ ਆਪ ਕਰਵਾਇਆ ਸੀ, ਪਰ ਉਸ ਟਾਈਮ ਤੇ ਕਹਿੰਦੀ ਮੈਨੂੰ ਨਹੀਂ ਸੀ ਪਤਾ ਵੀ ਇਹ ਸਭ ਕੁਝ ਚੱਲ ਕੀ ਰਿਹਾ। ਤਾਂ ਜਦੋਂ ਛੋਟੀ ਭੈਣ ਦੀ ਸੁਹਾਗ ਰਾਤ ਹੁੰਦੀ ਆ, ਤਾਂ ਉਸ ਰਾਤ ਨੂੰ ਜਿਹੜੀ ਵਿਚਕਾਰਲੀ ਭੈਣ ਹੁੰਦੀ ਆ, ਉਹ ਵਾਰ-ਵਾਰ ਆਪਦੇ ਆਸ਼ਕ ਨੂੰ ਫੋਨ ਕਰਦੀ ਆ। ਤਾਂ ਹੁਣ ਆਸ਼ਕ ਦਾ ਤਾਂ ਵਿਆਹ ਹੋ ਚੁੱਕਿਆ ਸੀ ਛੋਟੀ ਭੈਣ ਨਾਲ, ਤਾਂ ਉਹ ਸਾਹਮਣੇ ਉਹਦੇ ਫੋਨ ਕਿਵੇਂ ਚੱਕਦਾ? ਤਾਂ ਜਿਹੜਾ ਆਸ਼ਕ ਹੁੰਦਾ, ਜਾਣੀ ਕਿ ਘਰ ਵਾਲੇ ਦੀ ਮਾਸੀ ਦਾ ਮੁੰਡਾ ਹੁੰਦਾ, ਉਹ ਮੋਬਾਈਲ ਬੰਦ ਕਰ ਦਿੰਦਾ ਤੇ ਇੱਕ ਹਫ਼ਤੇ ਤੱਕ ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਦਾ, ਕਿਉਂਕਿ ਹਜੇ ਨਵਾਂ ਨਵਾਂ ਵਿਆਹ ਹੋਇਆ ਹੁੰਦਾ। ਤਾਂ ਜਿਹੜੀ ਵਿਚਕਾਰਲੀ ਭੈਣ ਹੁੰਦੀ ਆ, ਜਿਹਨੇ ਸਾਰਾ ਕੁਝ ਕੀਤਾ ਹੁੰਦਾ, ਉਹਦੀ ਥੋੜ੍ਹੀ ਜਿਹੀ ਸਿਹਤ ਖਰਾਬ ਹੋ ਜਾਂਦੀ ਆ। ਤਾਂ ਜਿਹੜੀ ਛੋਟੀ ਭੈਣ ਹੁੰਦੀ ਆ, ਇਹ ਆਪਦੇ ਘਰ ਵਾਲੇ ਨਾਲ ਆਪਦੀ ਭੈਣ ਦਾ ਪਤਾ ਲੈਣ ਜਾਂਦੀ ਆ। ਜਦੋਂ ਆਪਦੀ ਭੈਣ ਦਾ ਪਤਾ ਲੈਣ ਜਾਂਦੀ ਆ ਤਾਂ ਕਹਿੰਦੇ ਅਸੀਂ ਉੱਥੇ ਰਾਤ ਰਹਿੰਦੇ ਆ। ਤਾਂ ਜਦੋਂ ਅਸੀਂ ਉੱਥੇ ਰਾਤ ਰਹਿੰਦੇ ਆ ਤਾਂ ਜਿਹੜੀ ਮੇਰੀ ਵਿਚਕਾਰਲੀ ਭੈਣ ਹੁੰਦੀ ਆ, ਉਹ ਸਾਡੇ ਕੋਲੇ ਮੰਜਾ ਡਾਹ ਲੈਂਦੀ ਸਾਡੇ ਰੂਮ ਦੇ ਵਿੱਚ, ਕਹਿੰਦੀ ਮੈਂ ਇੱਥੇ ਹੀ ਸੌਣਾ ਤੁਹਾਡੇ ਕੋਲ ਹੀ। ਕਹਿੰਦੀ ਚਲੋ ਜੀ, ਓਨੇ ਚਿਰ ਨੂੰ ਮੇਰਾ ਜੀਜਾ ਕੰਮ ਤੋਂ ਆ ਜਾਂਦਾ ਤਾਂ ਉਹ ਇਹਦਾ ਮੰਜਾ ਬਾਹਰ ਕਢਾਉਂਦਾ ਵੀ ਇਹ ਨਵਾਂ ਨਵੇਂ ਵਿਆਹੇ ਆ, ਵੀ ਤੂੰ ਉਹਨਾਂ ਨੂੰ ਰੂਮ ਦੇ ਵਿੱਚ ਸੌਣ ਦੇ, ਵੀ ਤੂੰ ਇਹਨਾਂ ਕੋਲੇ ਸੌਂ ਕੇ ਕੀ ਕਰਨਾ। ਚਲੋ ਜੀ, ਕਹਿੰਦੀ ਮੇਰੀ ਭੈਣ ਦਰਵਾਜ਼ੇ ਤੋਂ ਬਾਹਰਲੇ ਪਾਸੇ ਮੰਜਾ ਡਾਹ ਲੈਂਦੀ ਆ ਤੇ ਅਸੀਂ ਡੋਰ ਬੰਦ ਕਰ ਲੈਂਦੇ ਆ। ਕਹਿੰਦੀ ਫਿਰ ਮੈਂ ਆਪਦੇ ਘਰ ਵਾਲੇ ਨੂੰ ਪੁੱਛਦੀ ਆ ਵੀ ਸਹੀ ਦੱਸ ਦੇ ਵੀ ਗੱਲਬਾਤ ਹੈਗੀ ਕੀ ਆ, ਵੀ ਇਹਨੇ ਇੱਥੇ ਮੰਜਾ ਕਿਉਂ ਡਾਹਿਆ, ਵੀ ਇੰਨੀ ਜਿੱਦ ਇਹਨੇ ਕਿਉਂ ਕੀਤੀ ਮੈਂ ਇੱਥੇ ਸੌਣਾ, ਮੈਂ ਇੱਥੇ ਸੌਣਾ। ਤੇ ਉਹ ਸੁਹਾਗ ਰਾਤ ਵਾਲੇ ਦਿਨ ਵੀ ਤੈਨੂੰ ਮੇਰੀ ਭੈਣ ਵਾਰੀ-ਵਾਰੀ ਫੋਨ ਕਰਦੀ ਸੀ, ਤੂੰ ਚੱਕਦਾ ਨਹੀਂ ਸੀ, ਵੀ ਗੱਲ ਦੱਸ, ਗੱਲ ਕੀ ਆ। ਕਹਿੰਦੇ ਚਲੋ ਜੀ, ਮੇਰਾ ਘਰ ਵਾਲਾ ਡਰ ਗਿਆ, ਕਿਉਂਕਿ ਉਹ ਸੋਚਦਾ ਸੀ ਵੀ ਮੇਰੀ ਉਮਰ ਵੱਡੀ ਆ, ਇਹ 18 ਕੁ ਸਾਲਾਂ ਦੀ ਆ, ਵੀ ਕਿਤੇ ਤਲਾਕ ਨਾ ਹੋ ਜੇ। ਕਹਿੰਦੇ ਉਹਨੇ ਮੈਨੂੰ ਸਾਰਾ ਕੁਝ ਦੱਸਤਾ ਵੀ ਤੇਰੀ ਭੈਣ ਨਾਲ ਮੇਰੇ ਆਹ ਆਹ ਰਿਲੇਸ਼ਨ ਨੇ, ਵੀ ਮੈਂ ਤੇਰੀ ਭੈਣ ਨੂੰ ਬਹੁਤ ਕਿਹਾ ਸੀ ਵੀ ਮੈਨੂੰ ਰਿਸ਼ਤਾ ਨਾ ਕਰਾ ਆਪਦੀ ਭੈਣ ਦਾ, ਪਰ ਇਹ ਕਹਿੰਦੀ ਸੀ ਵੀ ਕੁਝ ਨਹੀਂ ਹੁੰਦਾ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਕਹਿੰਦੀ ਚਲੋ ਜੀ, ਮੈਂ ਉਹ ਗੱਲ ਰਾਤ ਨੂੰ ਜਦੋਂ ਸੁਣ ਲਈ, ਕਹਿੰਦੀ ਮੈਨੂੰ ਨੀਂਦ ਤਾਂ ਫਿਰ ਕਿੱਥੇ ਆਉਣੀ ਸੀਗੀ। ਕਹਿੰਦੀ ਜਦੋਂ ਦਿਨ ਚੜ੍ਹਿਆ ਤੇ ਮੈਂ ਆਪਦੀ ਭੈਣ ਨੂੰ ਸਾਰਾ ਕੁਝ ਪੁੱਛ ਲਿਆ ਵੀ ਦੱਸ ਬਈ, ਵੀ ਤੇਰਾ ਮੇਰੇ ਘਰ ਵਾਲੇ ਨਾਲ ਕੀ ਚੱਕਰ ਆ, ਵੀ ਤੈਨੂੰ ਸ਼ਰਮ ਨਹੀਂ ਵੀ ਤੂੰ ਮੈਨੂੰ ਰਿਸ਼ਤਾ ਕਰਾਤਾ, ਵੀ ਇਹ ਤਾਂ ਤੇਰਾ ਆਸ਼ਕ ਹੈ, ਵੀ ਜਿਹਦੇ ਨਾਲ ਤੂੰ ਮੇਰਾ ਵਿਆਹ ਹੀ ਕਰਾਤਾ। ਤੇ ਅੱਗੋਂ ਕਹਿੰਦਾ ਮੇਰੀ ਭੈਣ ਕਹਿੰਦੀ ਵੀ ਤੇਰਾ ਘਰ ਵਾਲਾ ਹੀ ਮੇਰੇ ਤੇ ਮੰਨ ਲਓ ਟਰਾਈਆਂ ਮਾਰਦਾ ਸੀਗਾ, ਇਹੀ ਮੇਰੇ ਬਾਰੇ ਗਲਤ ਸੋਚਦਾ ਸੀਗਾ, ਇਹੀ ਮੈਨੂੰ ਪ੍ਰਪੋਜ਼ ਕਰਦਾ ਸੀ, ਮੇਰੇ ਦਿਲ 'ਚ ਤਾਂ ਇਹੋ ਜਿਹੀ ਗੱਲ ਹੀ ਕੋਈ ਨਹੀਂ। ਕਹਿੰਦੀ ਜਦੋਂ ਮੈਂ ਘਰ ਵਾਲੇ ਨੂੰ ਅੰਦਰੋਂ ਉਠਾ ਕੇ ਲਿਆਈ ਵੀ ਹਾਂ ਦੱਸ ਵੀ ਕੀ ਗੱਲ ਆ, ਤਾਂ ਕਹਿੰਦੀ ਮੇਰਾ ਘਰ ਵਾਲਾ ਡਰਦਾ ਮੁੱਕਰ ਗਿਆ ਵੀ ਨਹੀਂ, ਸਾਡੀ ਆਪਸ ਦੇ ਵਿੱਚ ਬਣਦੀ ਬਹੁਤ ਆ, ਪਰ ਇਹੋ ਜਿਹੀ ਕੋਈ ਗੱਲ ਨਹੀਂ। ਕਹਿੰਦੀ ਜਦੋਂ ਮੇਰਾ ਘਰ ਵਾਲਾ ਮੁੱਕਰ ਗਿਆ, ਕਹਿੰਦੀ ਸਹੁੰ ਲੱਗੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਵੀ ਆਹ ਬਣ ਕੀ ਗਿਆ। ਚਲੋ ਜੀ, ਕਹਿੰਦੇ ਉੱਥੋਂ ਅਸੀਂ ਫੇਰ ਵਾਪਸ ਆਪਦੇ ਘਰੇ ਆ ਜਾਂਦੇ। ਲੜਾਈ ਝਗੜਾ ਇਸ ਤਰ੍ਹਾਂ ਚੱਲਦਾ ਰਹਿੰਦਾ। ਮੈਂ ਆਪਦੇ ਘਰ ਨੂੰ ਬਹੁਤ ਕਹਿੰਦੀ ਹਾਂ ਵੀ ਤੂੰ ਮੇਰੀ ਭੈਣ ਨਾਲ ਨਾ ਗੱਲ ਕਰਿਆ ਕਰ, ਉਹਦਾ ਘਰ ਵੀ ਉਜੜੀ ਜਾਂਦਾ, ਆਪਣਾ ਵੀ ਉਜੜੀ ਜਾਂਦਾ, ਤੂੰ ਹਟ ਜਾ। ਪਰ ਮੇਰਾ ਘਰ ਵਾਲਾ ਉਹਦੇ ਨਾਲ ਗੱਲ ਨਹੀਂ ਸੀ ਕਰਦਾ, ਪਰ ਮੇਰੀ ਭੈਣ ਹੀ ਉਹਦਾ ਖਹਿੜਾ ਨਹੀਂ ਕਹਿੰਦੇ ਛੱਡਦੀ ਸੀ। ਤੇ ਜਿਹੜੀ ਮੇਰੀ ਵਿਚਕਾਰਲੀ ਭੈਣ ਸੀ, ਉਹ ਐਡੀ ਕੁ ਮੰਨ ਲਓ ਉਹਦੇ ਇਸ਼ਕ 'ਚ ਅੰਨ੍ਹੀ ਹੋ ਚੁੱਕੀ ਸੀ ਵੀ ਉਹ ਵਾਧਾ ਘਾਟਾ ਕੁਛ ਵੀ ਨਹੀਂ ਦੇਖਦੀ ਸੀ। ਕਹਿੰਦੀ ਚਲੋ ਜੀ, ਕਹਿੰਦੀ ਕੁਛ ਮਹੀਨੇ ਟੱਪੇ, ਜਦੋਂ 6 ਮਹੀਨੇ ਵਿਆਹ ਨੂੰ ਟੱਪੇ ਤੇ ਮੈਂ ਮੁੜ ਕੇ ਪੇਕੇ ਚਲੀ ਗਈ। ਮੈਂ ਕਹਿ ਕੇ ਚਲੀ ਗਈ, ਮੈਂ ਇੱਕ ਮਹੀਨੇ ਵਾਸਤੇ ਪੇਕੇ ਚੱਲੀ ਹਾਂ। ਕਹਿੰਦੀ ਮੈਂ ਤੇ ਮੇਰਾ ਘਰ ਵਾਲਾ ਅਸੀਂ ਇਕੱਲੇ ਮਕਾਨ ਦੇ ਵਿੱਚ ਰਹਿੰਦੇ ਸੀ, ਜਿੱਥੇ ਰਹਿੰਦੇ ਸੀਗੇ, ਹੋਰ ਕੋਈ ਨਹੀਂ ਰਹਿੰਦਾ ਸੀਗਾ। ਚਲੋ ਜੀ, ਮੈਂ ਮਹੀਨੇ ਦਾ ਕਹਿ ਕੇ ਚਲੀ ਗਈ ਵੀ ਮੈਂ ਮਹੀਨੇ ਬਾਅਦ ਆਊਂਗੀ, ਮੈਂ ਪੇਕੇ ਚੱਲੀ ਹਾਂ। ਤੇ ਕਹਿੰਦੀ ਮੈਂ ਹਫ਼ਤੇ ਕੁ ਬਾਅਦ ਆਪਦੇ ਘਰ ਵਾਲੇ ਨੂੰ ਫੋਨ ਕੀਤਾ ਵੀ ਕਿੱਥੇ ਆ? ਉਹ ਕਹਿੰਦਾ ਮੈਂ ਕੰਮ ਤੇ ਆ। ਕਹਿੰਦਾ ਮੈਨੂੰ ਫੋਟੋ ਵੀ ਸੈਂਡ ਕੀਤੀ ਵੀ ਮੈਂ ਕੰਮ ਤੇ ਆ। ਕਹਿੰਦੀ ਮੈਂ ਕੀ ਕੀਤਾ, ਮੈਂ ਪੇਕਿਆਂ ਤੋਂ ਐਕਟਿਵਾ ਚੱਕੀ ਤੇ ਮੈਂ ਆਪਦੇ ਘਰ ਆ ਗਈ। ਇੱਕ ਚਾਬੀ ਮੇਰੇ ਕੋਲ ਹੁੰਦੀ ਸੀਗੀ ਘਰ ਦੀ, ਇੱਕ ਮੇਰੇ ਘਰ ਵਾਲੇ ਕੋਲ ਹੁੰਦੀ ਸੀ। ਮੈਂ ਲੌਕ ਖੋਲ੍ਹਿਆ, ਲੌਕ ਖੋਲ੍ਹ ਕੇ ਮੈਂ ਜਦੋਂ ਅੰਦਰ ਆਈ, ਦੇਖਿਆ ਕਿ ਮੇਰਾ ਘਰ ਵਾਲਾ ਘਰੇ ਸੀਗਾ, ਕੰਮ ਤੇ ਨਹੀਂ ਗਿਆ ਹੋਇਆ ਸੀਗਾ। ਤੇ ਕਹਿੰਦੀ ਫਿਰ ਮੈਂ ਜਦੋਂ ਇੱਧਰ ਉੱਧਰ ਦੇਖਿਆ, ਕੋਈ ਨਹੀਂ ਸੀਗਾ। ਕਹਿੰਦੀ ਕਿ ਮੈਂ ਅਚਾਨਕ ਗੱਡੀ ਜਾ ਕੇ ਦੇਖੀ ਤੇ ਗੱਡੀ ਦੇ ਵਿੱਚ ਇੱਕ ਰਬੜ ਬੈਂਡ ਪਿਆ ਹੋਇਆ ਸੀਗਾ।
ਤੇ ਟੌਪਸ ਮੈਨੂੰ ਮਿਲੇ ਉੱਥੋਂ, ਤੇ ਮੇਰੇ ਬੈੱਡ ਤੋਂ ਮੈਨੂੰ ਸਿਰਹਾਣੇ ਤੋਂ ਕੁਝ ਵਾਲ ਵੀ ਮਿਲੇ। ਕਹਿੰਦੀ ਜਦੋਂ ਮੈਂ ਆਪਦੇ ਘਰ ਵਾਲੇ ਨੂੰ ਪੁੱਛਿਆ ਵੀ ਕੋਈ ਆਇਆ ਸੀ, ਤਾਂ ਮੇਰਾ ਘਰ ਵਾਲਾ ਸਾਫ਼ ਮੁੱਕਰ ਗਿਆ। ਮੈਂ ਆਪਦੇ ਘਰ ਵਾਲੇ ਨੂੰ ਕਿਹਾ, ਮੈਨੂੰ ਮੋਬਾਈਲ ਦਿਖਾ। ਕਹਿੰਦੀ ਉਹਨੇ ਮੈਨੂੰ ਮੋਬਾਈਲ ਨਹੀਂ ਦਿਖਾਇਆ, ਉਹਨੇ ਜਲਦੀ ਜਲਦੀ ਜਿਹੜੀ ਚੈਟ ਚੂਟ ਸੀ WhatsApp ਤੋਂ ਡਿਲੀਟ ਕਰਤੀ ਤੇ ਗੈਲਰੀ ਦੇ ਵਿੱਚ ਉਹਨੇ ਫੋਟੋਆਂ ਡਿਲੀਟ ਕਰਤੀਆਂ। ਰੀਸੈਂਟਲੀ ਡਿਲੀਟ ਵਾਲਾ ਆਪਸ਼ਨ ਹੁੰਦਾ, ਉਹ ਸ਼ਾਇਦ ਪਤਾ ਨਹੀਂ ਉਹਨੂੰ ਪਤਾ ਨਹੀਂ ਸੀਗਾ, ਪਤਾ ਨਹੀਂ ਉੱਥੋਂ ਡਿਲੀਟ ਨਹੀਂ ਕਰ ਸਕਿਆ। ਚਲੋ ਜੀ, ਸ਼ਾਮ ਦੇ ਟਾਈਮ ਉਹਦਾ ਫੋਨ ਕਹਿੰਦੀ ਮੇਰੇ ਹੱਥ 'ਚ ਆ ਗਿਆ। ਮੈਂ ਸਾਰਾ ਫੋਨ ਜਦੋਂ ਫਰੋਲਿਆ ਤਾਂ ਜਦੋਂ ਰੀਸੈਂਟਲੀ ਡਿਲੀਟ ਵਾਲਾ ਆਪਸ਼ਨ ਮੈਂ ਦੇਖਿਆ ਤੇ ਉੱਥੇ ਕਹਿੰਦੀ ਮੇਰੀ ਭੈਣ ਦੀਆਂ ਤੇ ਮੇਰੇ ਘਰ ਵਾਲੇ ਦੀਆਂ ਫੋਟੋਆਂ ਸੀਗੀਆਂ ਬਹੁਤ ਸਾਰੀਆਂ। ਜਦੋਂ ਮੈਂ ਕਹਿੰਦੀ ਉਹ ਫੋਟੋਆਂ ਦੇਖ ਲਈਆਂ, ਸਾਡੇ ਘਰੇ ਫਿਰ ਰੋਣ ਪਿੱਟਣ ਪੈ ਗਿਆ। ਮੈਂ ਫਿਰ ਆਪਦੇ ਘਰ ਨਾਲ ਲੜਾਈ ਸ਼ੁਰੂ ਕਰ ਲਈ। ਕਹਿੰਦੀ ਇਸੇ ਤਰ੍ਹਾਂ ਲੜਾਈ ਝਗੜਾ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਮੇਰਾ ਘਰ ਵਾਲਾ ਵਰਕ ਵੀਜ਼ੇ ਤੇ ਕੈਨੇਡਾ ਚਲਾ ਜਾਂਦਾ ਤੇ ਮੈਂ ਇੰਡੀਆ ਰਹਿ ਜਾਂਦੀ ਹਾਂ। ਉੱਥੇ ਜਾਣ ਤੋਂ ਬਾਅਦ ਕਹਿੰਦੀ ਮੇਰਾ ਘਰ ਵਾਲਾ ਇੰਨਾ ਕੁ ਬਦਲ ਚੁੱਕਿਆ ਸੀ ਵੀ ਗੱਲਾਂ ਹੀ ਛੱਡ ਦਿਓ। ਉਦੋਂ ਤੱਕ ਇੱਕ ਬੇਟੀ ਕਹਿੰਦੀ ਮੇਰੇ ਘਰੇ ਜਨਮ ਲੈ ਚੁੱਕੀ ਸੀਗੀ। ਜਦੋਂ ਉਧਰ ਜਾਂਦਾ ਤੇ ਘਰ ਵਾਲੇ ਨੂੰ ਮੈਂ ਫੋਨ ਕਰਦੀ ਆ ਤਾਂ ਮੇਰੇ ਘਰ ਵਾਲੇ ਦਾ ਨੰਬਰ ਬਹੁਤ ਜ਼ਿਆਦਾ ਵੇਟਿੰਗ ਚੱਲਦਾ ਹੁੰਦਾ। ਜਦੋਂ ਮੈਂ ਪੁੱਛਦੀ ਆ ਵੀ ਕੌਣ ਆ, ਤਾਂ ਉਹ ਕਹਿੰਦਾ ਨਹੀਂ, ਮੇਰਾ ਨਾਲ ਮੁੰਡਾ ਕੰਮ ਕਰਦਾ, ਉਹਦਾ ਫੋਨ ਆਇਆ, ਬਹਾਨੇ ਬਹੂਨੇ ਲਾ ਕੇ ਟਾਲੀ ਜਾਂਦਾ ਹੁੰਦਾ। ਮੈਂ ਉਹਨੂੰ ਪੁੱਛਦੀ ਆ ਵੀ ਤੂੰ ਕਿਤੇ ਮੇਰੀ ਭੈਣ ਨਾਲ ਤਾਂ ਨਹੀਂ ਗੱਲ ਕਰਦਾ? ਉਹ ਕਹਿੰਦਾ ਨਹੀਂ ਨਹੀਂ, ਮੈਂ ਹੁਣ ਉਹਦੇ ਨਾਲ ਗੱਲ ਗੁੱਲ ਨਹੀਂ ਕਰਦਾ, ਵੀ ਮੈਂ ਤਾਂ ਖਹਿੜਾ ਛੱਡਤਾ। ਚਲੋ ਜੀ, ਇਸੇ ਤਰ੍ਹਾਂ ਟਾਈਮ ਟੱਪਦਾ ਜਾਂਦਾ ਤੇ ਕਹਿੰਦੀ ਜਦੋਂ ਮੈਂ ਕੈਨੇਡਾ ਜਾਂਦੀ ਆ ਤਾਂ ਜਦੋਂ ਮੈਂ ਏਅਰਪੋਰਟ ਤੇ ਉਤਰਦੀ ਆ, ਮੇਰਾ ਘਰ ਵਾਲਾ ਮੈਨੂੰ ਲੈਣ ਵਾਸਤੇ ਆਉਂਦਾ ਤਾਂ ਮੇਰੇ ਘਰ ਵਾਲੇ ਦੇ ਚਿਹਰੇ ਤੇ ਭੋਰਾ ਵੀ ਖੁਸ਼ੀ ਨਹੀਂ ਹੁੰਦੀ, ਐਂ ਦੇਖਣ ਨੂੰ ਫੀਲ ਹੋ ਰਿਹਾ ਸੀ ਜਿਵੇਂ ਬੰਦਾ ਡਰਿਆ ਡਰਿਆ ਹੁੰਦਾ। ਚਲੋ ਜੀ, ਮੈਂ ਉਹਦੇ ਨਾਲ ਜਦੋਂ ਘਰੇ ਜਾਂਦੀ ਆ, ਘਰੇ ਜਾ ਕੇ ਮੈਂ ਜੇ ਬੈਠਦੀ ਆ, ਪਾਣੀ ਪੀਂਦੀ ਆ ਤੇ ਮੈਂ ਉਹਦਾ ਮੋਬਾਈਲ ਫੜ ਲੈਂਦੀ ਆ। ਮੋਬਾਈਲ 'ਚ ਜਦੋਂ ਮੈਂ ਦੇਖਦੀ ਆ ਤਾਂ ਮੇਰੀ ਭੈਣ ਦੀਆਂ ਇੰਨੀਆਂ ਕੁ ਕਾਲਾਂ ਉਹਨੂੰ ਆਈਆਂ ਹੁੰਦੀਆਂ ਨੇ ਵੀ ਜਿਨ੍ਹਾਂ ਦਾ ਕੋਈ ਹਿਸਾਬ ਹੀ ਨਹੀਂ ਸੀਗਾ। ਜਦੋਂ ਕਹਿੰਦੀ ਮੈਂ ਉਹ ਕਾਲਾਂ ਦੇਖ ਲੈਂਦੀ ਆ ਤੇ ਮੈਂ ਕਹਿੰਦੀ ਉੱਚੀ ਉੱਚੀ ਰੋਣ ਲੱਗ ਜਾਂਦੀ ਆ, ਉੱਚੀ ਚੀਕਾਂ ਮਾਰਨ ਲੱਗ ਜਾਂਦੀ ਆ ਵੀ ਮੈਂ ਮਰ ਜਾਣਾ, ਮੈਂ ਇੱਥੇ ਰਹਿਣਾ ਹੀ ਨਹੀਂਗਾ। ਮੇਰੀ ਛੋਟੀ ਜਿਹੀ ਜਵਾਕੜੀ ਹੁੰਦੀ, ਉਹ ਵੀ ਮੈਨੂੰ ਵੇਖ ਕੇ ਰੋਣ ਲੱਗ ਜਾਂਦੀ ਵੀ ਮੇਰੀ ਮਾਂ ਕਿਉਂ ਰੋਈ ਜਾਂਦੀ ਹੈ। ਕਹਿੰਦੀ ਮੈਂ ਘਰ ਵਾਲੇ ਨੂੰ ਬਹੁਤ ਸਮਝਾਇਆ ਵੀ ਹਟ ਜਾਓ, ਹਟ ਜਾਓ, ਘਰ ਉੱਜੜ ਜਾਊਗਾ। ਫਿਰ ਮੈਂ ਅਖੀਰ ਤੇ ਕਹਿੰਦੀ ਇੱਕੋ ਗੱਲ ਕਹੀ ਵੀ ਦੇਖ, ਜੇ ਤੁਸੀਂ ਆਪਸ ਦੇ ਵਿੱਚ ਗੱਲਬਾਤ ਕਰਨੀ ਨਹੀਂ ਬੰਦ ਕਰਨੀ ਤਾਂ ਮੈਂ ਕੁਝ ਖਾ ਕੇ ਮਰ ਜਾਣਾ, ਮੈਂ ਆਪਦੀ ਜਵਾਕੜੀ ਨੂੰ ਮਾਰ ਲੈਣਾ, ਤੁਸੀਂ ਮੁੜ ਕੇ ਆਪਦੇ ਨਜ਼ਾਰੇ ਲੁੱਟ ਲਿਆ ਜੇ। ਚਲੋ ਜੀ, ਉਸ ਤੋਂ ਬਾਅਦ ਬੇਟਾ ਜਨਮ ਲੈਂਦਾ, ਟਾਈਮ ਲੰਘਦਾ ਜਾਂਦਾ। ਕਹਿੰਦੀ ਪਰ ਮੈਂ ਬੱਚਿਆਂ ਦੇ ਮੂੰਹ ਕਰਕੇ ਚੁੱਪ ਕਰਕੇ ਬਹਿ ਜਾਂਦੀ ਹਾਂ ਵੀ ਜੇ ਮੈਂ ਤਲਾਕ ਲੈ ਲਿਆ ਤਾਂ ਮੇਰੇ ਜਵਾਕਾਂ ਦੀ ਜ਼ਿੰਦਗੀ ਰੁਲ ਜੂਗੀ, ਇਹਨਾਂ ਨੂੰ ਮੁੜ ਕੇ ਮਾਂ ਨਹੀਂ ਮਿਲਣੀ, ਹਨਾ। ਘਰ ਵਾਲੇ ਨੂੰ ਤਾਂ ਚਲੋ ਮੇਰੀ ਭੈਣ ਨਾਲ ਇਸ਼ਕ ਤਾਂ ਚੱਲਦਾ ਹੀ, ਉਹ ਤਾਂ ਅੰਨ੍ਹਾ ਹੋਇਆ ਫਿਰਦਾ ਉਹਦੇ ਇਸ਼ਕ ਦੇ ਵਿੱਚ। ਕਹਿੰਦੀ ਮੈਂ ਜਵਾਕਾਂ ਦੇ ਮੂੰਹ ਕਰਕੇ ਚੁੱਪ ਕਰ ਜਾਂਦੀ ਹਾਂ ਤੇ ਟਾਈਮ ਪਾਸ ਕਰਦੀ ਰਹਿੰਦੀ ਹਾਂ। ਕਹਿੰਦੀ ਦੇਖੋ, ਜਿਹੜੀ ਭੈਣ ਨੇ ਮੇਰਾ ਰਿਸ਼ਤਾ ਕਰਾਇਆ ਸੀਗਾ ਇਸ਼ਕ ਚ ਅੰਨ੍ਹੀ ਹੋ ਕੇ, ਮੁੜ ਕੇ ਉਹਦੇ ਨਾਲ ਕੀ ਵਾਪਰਿਆ ਕਿ ਉਹਦੇ ਘਰ ਵਾਲੇ ਨੂੰ ਸਾਰੀਆਂ ਕਰਤੂਤਾਂ ਦਾ ਪਤਾ ਲੱਗ ਜਾਂਦਾ ਵੀ ਇਹਦੇ ਕੀ ਕੀ ਚੱਕਰ ਆ ਮੇਰੀ ਮਾਸੀ ਦੇ ਮੁੰਡੇ ਨਾਲ, ਉਹਨੂੰ ਸਭ ਕੁਝ ਪਤਾ ਲੱਗ ਜਾਂਦਾ ਤੇ ਉਹ ਮੁੜ ਕੇ ਵਿਚਕਾਰਲੀ ਭੈਣ ਨੂੰ ਉਹਦਾ ਘਰ ਵਾਲਾ ਤਲਾਕ ਦੇ ਕੇ ਘਰੋਂ ਕੱਢ ਦਿੰਦਾ। ਬੇਸ਼ੱਕ ਉਹ ਸ਼ਰਾਬੀ ਸੀਗਾ, ਇਸ ਕਰਕੇ ਉਹਦੀ ਗੱਲ ਤੇ ਕੋਈ ਯਕੀਨ ਨਹੀਂ ਸੀ ਕਰਦਾ, ਰੌਲਾ ਉਦੋਂ ਵੀ ਪਾਉਂਦਾ ਸੀਗਾ ਵੀ ਇਹ ਗਲਤ ਆ, ਗਲਤ ਆ, ਮੈਂ ਤਾਂ ਸ਼ਰਾਬ ਪੀਂਦਾ। ਪਰ ਉਸ ਟਾਈਮ ਤੇ ਕੋਈ ਉਹਦੇ ਤੇ ਯਕੀਨ ਨਹੀਂ ਸੀ ਕਰਦਾ। ਬਾਅਦ ਚ ਕਹਿੰਦੀ ਮੇਰੀ ਵਿਚਕਾਰਲੀ ਭੈਣ ਦਾ ਤਲਾਕ ਹੋ ਗਿਆ, ਜਿਹੜੀ ਭੈਣ ਨੇ ਕਹਿੰਦੀ ਮੈਨੂੰ ਆਪਦੇ ਆਸ਼ਕ ਨਾਲ ਵਿਆਹ ਕਰਾ ਕੇ ਫਸਾਤਾ ਸੀਗਾ। ਕਹਿੰਦੀ ਮੇਰੀ ਜ਼ਿੰਦਗੀ ਸੱਚੀ ਨਰਕ ਬਣ ਚੁੱਕੀ ਹੈ। ਇਸ ਟਾਈਮ ਤੇ ਉਹ ਭੈਣ ਦੀ ਉਮਰ 26-27 ਸਾਲ ਦੀ ਹੋ ਚੁੱਕੀ ਹੈ। ਤਾਂ ਭੈਣ ਕਹਿੰਦੀ ਮੇਰੀ ਜ਼ਿੰਦਗੀ ਜਮਾਂ ਨਰਕ ਬਣ ਗਈ, ਕਿਉਂਕਿ ਜਦੋਂ ਇੱਕ ਘਰ ਵਾਲਾ ਸਾਹਮਣੇ ਗੱਲਾਂ ਕਰਦਾ ਹੋਵੇ, ਬੰਦਾ ਫੋਟੋਆਂ ਦੇਖ ਲਏ ਆਪਦੀ ਭੈਣ ਨਾਲ ਸਭ ਕੁਝ ਕਰਦਿਆਂ ਕਰਾਉਂਦਿਆਂ ਦੀਆਂ, ਤਾਂ ਫਿਰ ਤੁਹਾਨੂੰ ਪਤਾ ਕਿ ਰਹਿਣਾ ਬਹੁਤ ਔਖਾ ਹੋ ਜਾਂਦਾ। ਤਾਂ ਇੱਕ ਭੈਣ ਨੇ ਦੇਖੋ ਇਸ਼ਕ 'ਚ ਅੰਨ੍ਹੀ ਹੋ ਕੇ ਆਪਦੀ ਛੋਟੀ ਭੈਣ ਦਾ ਰਿਸ਼ਤਾ ਆਪਦੇ ਆਸ਼ਕ ਨੂੰ ਕਰਾਤਾ, ਤੇ ਜਦੋਂ ਵਿਆਹ ਹੋ ਗਿਆ ਉਸ ਤੋਂ ਬਾਅਦ ਫਿਰ ਜਰਿਆ ਨਹੀਂ ਗਿਆ, ਤੇ ਉਸ ਤੋਂ ਬਾਅਦ ਫਿਰ ਬਹੁਤ ਕੁਝ ਕੀਤਾ, ਫੋਨ ਤੇ ਗੱਲਾਂ ਵੀ ਕਰਦੀ ਸੀ, ਮਿਲਦੀ ਵੀ ਸੀ ਆ ਕੇ, ਤਾਂ ਉਹ ਗੱਲਾਂ ਵੱਧਦੀਆਂ ਗਈਆਂ ਤੇ ਉਸ ਤੋਂ ਬਾਅਦ ਉਹਦੇ ਘਰ ਵਾਲੇ ਨੂੰ ਸਾਰਾ ਕੁਝ ਪਤਾ ਲੱਗ ਗਿਆ, ਤਾਂ ਉਹਨੇ ਤਲਾਕ ਦੇ ਕੇ ਛੱਡਤਾ। ਜੇ ਕਿਸੇ ਅੱਗੇ ਟੋਆ ਪੱਟਿਆ ਸੀ ਤੇ ਮੁੜ ਕੇ ਉਸੇ ਟੋਏ 'ਚ ਹੀ ਆਪ ਡਿੱਗ ਪਈ। ਇਸ ਕਰਕੇ ਵੀਡੀਓ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਅੱਜ ਕੱਲ੍ਹ ਕਲਯੁੱਗ ਦਾ ਟਾਈਮ ਆ। ਇਸ ਦੌਰ ਦੇ ਵਿੱਚ ਲੋਕੀ ਜਿਸਮ ਦੇ ਵਿੱਚ ਇੰਨੇ ਕੁ ਅੰਨ੍ਹੇ ਹੋ ਚੁੱਕੇ ਆ ਕਿ ਆਪਦੇ ਖੂਨ ਦੇ ਰਿਸ਼ਤਿਆਂ ਦੀ ਬਲੀ ਵੀ ਚਾੜ੍ਹ ਦਿੰਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।